ਅੱਜ ਸ਼ਹੀਦ ਆਜ਼ਮ ਸਰਦਾਰ ਭਾਸਿੰਗ ਦੇ 1750 ਪਿੰਡ ਤੇ ਨੀਕੀ ਫਾਊਂਡੇਸ਼ਨ ਪਟਾੜਾ ਵੱਲੋਂ ਇੱਕ ਮਾਹ ਕੁੰਦਨ ਕੈਂਪ ਲਾਇਆ ਜਾ ਰਿਹਾ ਹੈ ਜਿਸ ਉਸ ਇਲਾਕੇ ਬਲੱਡ ਦੇ ਸਮੂਹ ਕਲੱਬ ਦੂਸਵਾਵਾਂ ਦੇ ਜੁਨਟ ਐਂਡ ਇਸ ਜੁਨਟ ਤੇ ਇਲਾਕਾ ਨੂੰ ਅਸੀਂ 24 ਘੰਟੇ ਦੇ ਵਿੱਚ ਖੁੰਗਾਂਡ ਕਰ ਰਹੇ ਹਾਂ ਤੇ ਅਸੀਂ ਸ਼ਹੀਦ ਭਾਸਿੰਗ ਦੇ ਜਗ ਦਿਨ ਤੇ ਲੋਕਾਂ ਨੂੰ ਸ਼ੋਭ ਸ਼ਾਵਾਂ ਵੀ ਦਿੰਦੇ ਆ ਕਿ ਉਹ ਵੱਧ ਤੋਂ ਵੱਧ ਆ ਕੇ ਖੁੰਦਨ ਕਰਨ ਤੇ ਨੀਕੀ ਫਾਊਂਡੇਸ਼ਨ ਦਾ ਰਿਸ਼ੇ ਇਜ ਦਾਹਤਾਰ 3 ਸਾਲ ਤੋਂ ਪੰਜਾਬ ਉੱਤਰ ਦੇ ਸਟੇਟ ਪੁਰਸਕਾਰ ਪ੍ਰਾਪਤ ਕਰਦੀ ਹੈ ਕਿ ਪੰਜਾਬ ਉੱਤਰ ਦੇ ਮੂਰੀ ਸੰਸਥਾ ਕੀ ਜਿਹੜੀ ਪੰਜਾਬ ਚ ਸਭ ਤੋਂ ਵੱਧ ਗੁੰਡਾ ਤਰੌਣ ਦੇ ਵਿੱਚ ਮੂਰੀ ਰੋਲ ਅਦਾ ਕਰੀ ਹੈ ਕਿ ਅਸੀਂ ਤਾਂ ਹੀ ਸਾਬਦਾ ਕਿ ਜੇ ਸਾਡਾ ਸੂਚਾ ਇਲਾਕਾ ਤੇ ਕਲੱਬ ਸਾਡੇ ਸਹਿਯਕ ਡਾਕਟਰ ਸਾਹਿਬਾ ਨਵੀ ਸਿੰਘ ਮਾਝ ਦੀ ਪਾਈ ਦੇ ਵਿੱਚ ਤੇ ਨਿੱਕੀ ਫਾਊਂਡੇਸ਼ਨ ਅਸੀਂ ਸਾਂਝੇ ਤੌਰ ਤੇ ਉਪਰਾਲਾ ਕਰ ਰਹੇ ਹਾਂ ਧੰਨਵਾਦ ਅੱਜ ਸਹੀਦ ਆਜਮ ਸਰਦਾਰ ਪਾਸਿੰਗ ਦੇ 1750 ਤੇ ਨਿੱਕੀ ਫਾਊਂਡੇਸ਼ਨ ਭੜਾੜਾ ਵੱਲੋਂ ਇੱਕ ਮਾਪ ਹੂੰਦੰਦ ਕੈਂਪ ਲਾਇਆ ਜਾ ਰਿਹਾ ਹੈ ਜਿਸ ਉਸ ਇਲਾਕੇ ਬਲੱਡ ਦੇ ਸਮੂਹ ਕਲੱਬ ਦੂਸਵਾਵਾਂ ਦੇ ਜੁਨਟ ਐਂਡ ਇਸ ਜੁਨਟ ਤੇ ਇਲਾਕਾ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਹੂੰਦਾਨ ਕਰ ਰਹੇ ਹਾਂ ਤੇ ਅਸੀਂ ਸਹੀਦ ਪਾਸਿੰਗ ਦੇ ਜਨਮ ਦਿਨ ਤੇ ਲੋਕਾਂ ਨੂੰ ਸ਼ੋਭਾ ਸ਼ਾਮਾ ਵੀ ਦਿੰਦੇ ਆ ਕਿ ਉਹ ਵੱਧ ਤੋਂ ਵੱਧ ਆ ਕੇ ਹੂੰਦਾਨ ਕਰਨ ਤੇ ਨਿੱਕੀ ਫਾਊਂਡੇਸ਼ਨ ਦਾ ਰਲੇਸ਼ਾ ਜੀ ਲਗਾਤਾਰ 3 ਸਾਲ ਤੋਂ ਪੰਜਾਬ ਉੱਤਰ ਤੇ ਸਟੇਟ ਪੁਰਸਕਾਰ ਪ੍ਰਾਪਤ ਕਰਦੀ ਹੈ ਕਿ ਪੰਜਾਬ ਭਦਰ ਤੇ ਮੋੜੀ ਸੰਸਥਾ ਹੈ ਕਿ ਜਿਹੜੀ ਪੰਜਾਬ ਚ ਸਭ ਤੋਂ ਵੱਧ ਗੁੰਡਾ ਤਰੋਰ ਦੇ ਵਿੱਚ ਮੋੜੀ ਉਰਗੋਲਾ ਦਾ ਕਰੀ ਹੈ ਤੇ ਅਸੀਂ ਤਾਂ ਹੀ ਸਾਫਾ ਕਰਦੇ ਜੇ ਸਾਡਾ ਸਪੂਚਾ ਇਲਾਕਾ ਤੇ ਕਲੱਬ ਸਾਡੇ ਸਹਿ ਇੱਕ ਡਾਕਟਰ ਸਾਹਿਬਾਂ ਕੁਬੀ ਸਿੰਘ ਮਾਝ ਦੀ ਕਾਇਦੇ ਵਿੱਚ ਤੇ ਨਿੱਕੀ ਫਾਊਂਡੇਸ਼ਨ ਅਸੀਂ ਸਾਂਝੇ ਤੌਰ ਤੇ ਉਪਰਾਲਾ ਕਰ ਰਹੇ ਹਾਂ ਧੰਨਵਾਦ ਜੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਨ ਨੂੰ ਸਮਰਪਿਤ ਨੇਕੀ ਫਾਊਂਡੇਸ਼ਨ ਭਲਾੜਾ ਵੱਲੋਂ ਜੋ ਅੱਜ ਖੂਨਦਾਨ ਕੈਂਪ ਇੱਥੇ ਬਲਾੜਾ ਵਿਖੇ ਲਗਾਇਆ ਜਾ ਰਿਹਾ ਹੈ ਇਸ ਦੇ ਵਿੱਚ ਸਾਰੀਆਂ ਬਲਾੜੇ ਦੀਆਂ ਜੁਨੀਅਨਾਂ ਸਾਰੇ ਕਲੱਬ ਸਾਰੇ ਇਲਾਕੇ ਦੇ ਯੂਥ ਕਲੱਬ ਸਾਰੇ ਇਲਾਕੇ ਦੇ ਜਿੰਨੇ ਰੈਡਕ੍ਰਿਫਨ ਕਲੱਬ ਨੇ ਕੱਲ ਜਾਂਦੇ ਬਾਅਦ ਚੜ ਕੇ ਹਿੱਸਾ ਲੈ ਰਹੇ ਨੇ ਸਵੇਰ ਤੋਂ ਇੱਥੇ ਲੈਣਾ ਲੱਗੀਆਂ ਹੋਈਆਂ ਨੇ ਬਲੱਡ ਨੇਟ ਕਰਨ ਲਈ ਆਪਣੇ ਆਪ ਜਿਹੜੇ ਹੈਗੇ ਡੋਨਰ ਆ ਰਹੇ ਨੇ ਤੇ ਮੈਂ ਇਸ ਨੇ ਕਾਰਜ ਲਈ ਭਗਤ ਸਿੰਘ ਨੂੰ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਨੇਕੀ ਫਾਊਂਡੇਸ਼ਨ ਦਾ ਧੰਨਵਾਦ ਕਰਦਾ ਜੋਖਸੋ ਭਾਗ ਵੱਲੋਂ ਇਹਨਾਂ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਜਿਹੜੇ ਇਸ ਕੈਂਪ ਨੂੰ ਅਯੋਜਿਤ ਕਰ ਰਹੇ ਨੇ ਨੇਕੀ ਫਾਊਂਡੇਸ਼ਨ ਨੇ ਹਮੇਸ਼ਾ ਹੀ ਬਾ ਚੜ ਕੇ ਇਹ ਜੇ ਨੇਕ ਕਾਰਜ ਕੀਤੇ ਨੇ ਸੋ ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦਾ ਥੈਂਕ ਯੂ ਮੈਂ ਅੱਜ ਨੇਕੀ ਫਾਊਂਡੇਸ਼ਨ ਨਾਲ ਮਿਲ ਕੇ ਮੈਂ ਡਾਕਟਰ ਰਿਤਿਕਾ ਐਜ਼ ਅ ਬਲੱਡ ਬੈਂਕ ਇਨ ਚਾਰ ਸਿਵਲ ਹਸਪੀਟਲ ਬਠਿੰਡਾ ਤੋਂ ਆਪਦੀ ਟੀਮ ਦੇ ਨਾਲ ਅੱਜ ਇੱਥੇ ਭਲੱਡਾ ਆ ਰਾਮਲੀਲਾ ਮੈਦਾਨ ਦੇ ਵਿੱਚ ਖੂਨਦਾਨ ਵਿਸ਼ਾਲ ਖੂਨਦਾਨ ਕੈਂਪ ਜੋ ਆਯੋਜਿਤ ਕੀਤਾ ਗਿਆ ਹੈ ਨੇਕੀ ਫਾਊਂਡੇਸ਼ਨ ਵੱਲੋਂ ਉੱਥੇ ਅਸੀਂ ਆਏ ਆਂ ਅੱਜ ਅਸੀਂ 117ਵਾਂ ਜਨਮ ਦਿਨ ਮਨਾ ਰਹੇ ਹਾਂ ਸ਼ਹੀਦ ਭਗਤ ਸਿੰਘ ਜੀ ਦਾ ਔਰ ਇੱਥੇ ਸਾਨੂੰ 500 ਪਲੱਸ ਯੂਨਿਟਸ ਦੀ ਸੰਭਾਵਨਾ ਹੈ ਔਰ ਹਜੇ ਸਾਨੂੰ ਘੰਟਾ ਹੀ ਹੋਇਆ ਹੈ ਅਸੀਂ 100 ਯੂਨਿਟ ਆਲਰੇਡੀ ਲੈ ਚੁੱਕੇ ਆਂ ਇਤੋਂ ਦੇ ਨੌਜਵਾਨਾਂ ਦੇ ਵਿੱਚ ਬਹੁਤ ਉਤਸ਼ਾਹ ਆਇਆ ਜਾ ਰਿਹਾ ਹੈ ਤੇ ਫੀਮੇਲਸ ਦੇ ਵਿੱਚ ਵੀ ਉਹਨਾਂ ਹੀ ਉਤਸ਼ਾਹ ਆਇਆ ਜਾ ਰਿਹਾ ਹੈ ਇਹ ਸਾਡੇ ਨਾਲ ਹੈਗੇ ਆ ਤੁਹਾਡਾ ਨਾਮ ਕੀ ਹੈ ਜੀ ਆਇਸ਼ਾ ਬਾਂਸਲ ਆਇਸ਼ਾ ਬਾਂਸਲ ਇਹਨਾਂ ਨੇ ਪਹਿਲੀ ਵਾਰ ਫੂਨਦਾਨ ਕੀਤਾ ਹੈ ਤੇ ਮੈਂ ਅਪੀਲ ਕਰੂੰਗੀ ਕਿ ਇਦਾਂ ਹੀ ਸਾਰੇ ਉਤਸ਼ਾਹ ਨਾਲ ਡੋਨੇਟ ਕਰੋ ਤਾਂ ਕਿ ਜੋ ਲੋੜਵੰਦ ਹੈ ਉਹਨਾਂ ਨੂੰ ਫੂਨ ਦੀ ਨਾਲ ਹੈਲਪ ਮਿਲ ਸਕੇ ਕੀ ਬੋਝਸ਼ਨ ਬੋਲੋ ਗੋ ਲਾਡਾ ਦੇ ਵਿੱਚ ਸਹੀ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੜ ਕੈਂਪ ਤੋਂ ਲਗਾਇਆ ਗਿਆ ਹੈ ਆ ਕਿ ਨਾ ਬੋੜਾ ਵਰਤਾਂ ਕਿਤਾ ਗਿਆ ਬਲਡ ਡੋਨੇਸ਼ਨ ਜਿਹੜਾ ਇੱਕ ਐਸਾ ਕੰਮ ਹੈ ਐਸਾ ਹੀ ਜਯੋਗਦਾਨ ਹੈ ਇਸ ਸਮਾਜ ਦੇ ਵਿੱਚ ਜਿਸ ਦਾ ਸਭ ਨੂੰ ਫਾਇਦਾ ਜਿਹੜੇ ਕੋਈ ਲੋੜਵੰਦ ਨੇ ਉਹਨਾਂ ਨੂੰ ਡਾਟ ਦੇ ਜਦੋਂ ਰੂਡ ਪੈਂਦੀ ਹੈ ਤਾਂ ਡਾਇਰੈਕਟਲੀ ਸਾਡੇ ਹਸਪਤਾਲ ਦੇ ਵਿੱਚ ਉੱਤਰਦਾ ਹੈ ਪਰ ਹਸਪਤਾਲ ਨੂੰ ਲੋੜ ਹੈਗੀ ਉਹ ਸਮਾਜ ਤੋਂ ਮਿਲਦੀ ਹੈ ਸਮਾਜ ਦੇ ਵਿੱਚ ਸਾਡੇ ਜਿਹੜੇ ਪਰ ਇਹ ਲੋਕ ਨੇ ਤਾਂ ਕਿੱਥੇ ਕਿੱਥੇ ਦਸ ਨੇ ਇਹ ਇਹਦੇ ਨਾਲ ਜੇ ਜੁੜਨਗੇ ਤਾਂ ਕਦੀ ਵੀ ਕੋਈ ਅਮਰਜੈਂਸੀ ਪੈਂਦੀ ਹੈ ਕਿਸੇ ਨੂੰ ਕਿਸੇ ਲੋੜ ਕਦੀ ਵੀ ਕਿਸੇ ਵੇਲੇ ਵੀ ਪੈ ਸਕਦੀ ਹੈ ਤਾਂ ਜੇ ਲੋਕ ਇਤਨਾ ਜੁੜਨ ਦੇ ਪ੍ਰਣ ਦੇਣਗੇ ਤਾਂ ਹੀ ਅੱਗੇ ਉਹ ਜਿਹੜਾ ਲੋਕ ਹੈ ਵੀ ਉਹ ਲੈ ਵੀ ਸਕਦਾ ਨਾਲ ਹੀ ਇਹ ਜਿਹਨੇ ਸਮਾਜ ਨੂੰ ਵੀ ਹਸਪੀਟਲ ਦੇ ਨਾਲ ਆਪਣੀ ਉਹਨਾਂ ਦੀ ਸਮਾਜ ਦੇ ਵਿੱਚ ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਇੱਕ ਆਪਣੀ ਨੈਤਿਕ ਜ਼ਿੰਮੇਵਾਰੀ ਦਾ ਵੀ ਸਮਝ ਆ ਜਾਂਦੀ ਹੈ ਉਸ ਸਮਾਜ প্রতি ਬਣ ਕੇ ਸੋ ਇੱਕ ਵਾਰ ਫੇਰ ਮੈਂ మేకి ఫౌండేషన్ వాలంటీర్స్ ਦੇ ਨਾਮ ਤੇ ਬਾਕੀ ਜਿਹੜੀਆਂ ਸੰਸਥਾਵਾਂ ਹੋਰ ਸੋਸਾਇਟੀਆ ਆਪਣਾ ਕੋਸਟੇ ਕਲੱਬ ਨੂੰ ਸਪੋਰਟ ਦਿੰਦੇ ਇਹ ਜੋ ਅਧਿਕਾਰਨ ਹੈ ਇਹ ਪਟਨਾ ਦੇ ਵਿੱਚ ਹੈ 100 ਤੋਂ ਵੱਧ ਦੋਨੋਂ ਤੋਂ ਪਟਨਾ ਦੇ ਬਹੁਤ ਹੋ ਜੇ